ਵਾਪਰੀ ਆ ਲੁੱਟ ਦੀ, ਕੀ ਹੈ ਜੀ ਘਟਨਾ, ਕਿਹੋ ਜਿਹੀ ਕਾਰਵਾਈ?
ਕੱਲ੍ਹ ਜੀ ਸਾਨੂੰ ਰਾਤ ਨੂੰ ਲੇਟ ਨਾਈਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਪੁਲਿਸ ਸਟੇਸ਼ਨ ਨਈਆਂ ਵਾਲੇ ਦੇ ਏਰੀਆ 'ਚ ਇੱਕ ਫੈਮਿਲੀ ਗੋਨਿਆਣਾ ਮੰਡੀ ਜੈਤੋ ਰੋਡ ਸਾਈਡ ਤੇ ਇਨੋਵਾ ਗੱਡੀ 'ਚ ਕੋਈ ਫੈਮਿਲੀ ਫੰਕਸ਼ਨ ਜਾਂ ਵੈਡਿੰਗ ਅਟੈਂਡ ਕਰਕੇ ਆ ਰਹੇ ਸੀਗੇ ਤੇ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ ਬੱਚੇ ਨੂੰ ਜੋ ਪਤਾ ਲੱਗਿਆ ਕੁਝ ਅਨਈਜ਼ੀਨੈਸ, ਵੋਮਿਟਿੰਗ ਟਾਈਪ ਫੀਲ ਹੋ ਰਹੀ ਸੀਗੀ ਤੇ ਉਹਨਾਂ ਨੇ ਰੋਡ ਸਾਈਡ ਤੇ ਜਦੋਂ ਗੱਡੀ ਰੋਕੀ ਤੇ ਪਿੱਛੋਂ ਇੱਕ ਅਰਟਿਗਾ ਗੱਡੀ 'ਚ ਉਹਨਾਂ ਦੇ ਕਹਿਣ ਦੇ ਮੁਤਾਬਿਕ 7-8 ਬੰਦੇ ਆਏ ਔਰ ਜੋ ਲੇਡੀ ਸੀਗੀਆਂ ਵਿਕਟਿਮ, ਉਹਨਾਂ ਨੇ ਜੁਐਲਰੀ ਵਗੈਰਾ ਪਾਈ ਸੀ ਤੇ ਉਹਨਾਂ ਨੂੰ ਦੇਖ ਕੇ ਉਹਨਾਂ ਨੇ ਉਹਨਾਂ ਦੀ ਜੁਐਲਰੀ ਸਨੈਚ ਕੀਤੀ ਤੇ ਥੋੜ੍ਹਾ ਧੱਕਾ ਮੁੱਕੀ ਵੀ ਹੋਈ। ਤੇ ਵਿਕਟਿਮਸ ਦਾ ਕਹਿਣਾ ਹੈ ਕਿ ਇਹਨਾਂ ਨੇ ਇੱਕ ਕਿਸੇ ਨੇ ਗਨ ਪੁਆਇੰਟ ਤੇ ਵੀ ਉਹਨਾਂ ਨਾਲ ਸਨੈਚਿੰਗ ਕੀਤੀ ਤੇ ਉਸ ਦੇ ਤਹਿਤ ਉਹਨਾਂ ਨੇ ਆਪਣੀ ਜੁਐਲਰੀ ਕਾਫੀ ਦੱਸਦੇ ਹੈ ਉਹਨਾਂ ਤੋਂ ਖੋਹ ਕੇ ਲੈ ਗਏ। ਔਰ ਬੇਸਡ ਔਨ that information ਅਸੀਂ ਅੱਜ ਸਾਡੀ CIA 2 ਦੀ ਟੀਮ ਅਰਲੀ ਮਾਰਨਿੰਗ ਤੋਂ ਇਸੇ ਕੇਸ ਤੇ ਲੱਗੀ ਹੋਈ ਹੈ ਔਰ ਸਾਨੂੰ ਉਮੀਦ ਹੈ, ਕਿਉਂਕਿ ਗੱਡੀ ਦਾ ਤਾਂ ਕਲੀਅਰ ਫੁਟੇਜ ਸਾਨੂੰ ਮਿਲ ਗਈ ਹੈ ਤੇ ਵੱਖ-ਵੱਖ ਟੀਮਾਂ ਲਾਈਆਂ ਗਈਆਂ ਕਿ ਜਲਦ ਤੋਂ ਜਲਦ ਇਸ ਕੇਸ ਨੂੰ ਅਸੀਂ ਟਰੇਸ ਕਰੀਏ ਔਰ ਇਹ ਕਿਹੜੇ ਵਿਅਕਤੀ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕਰੀਏ।
ਮੈਮ, ਕਿੰਨੀ ਕੀਮਤ ਸੀ ਉਸਦੀ?
ਗੋਲਡ ਦੀ ਜੀ ਕੀਮਤ ਤਾਂ ਨਹੀਂ ਮੈਂ ਦੱਸ ਸਕਦੀ, ਬਟ ਕਿਉਂਕਿ ਉਹ ਦੱਸਦੇ ਕਿ ਵੈਡਿੰਗ ਤੋਂ ਆ ਰਹੇ ਸੀ ਔਰ ਰਾਣੀ ਹਾਰ ਵਗੈਰਾ ਦੱਸਦੇ ਤੇ could be ਮਤਲਬ ਹੈਵੀ ਜੁਐਲਰੀ ਵੀ ਹੋ ਸਕਦੀ ਹੈ।
ਮੈਮ, ਪਰਿਵਾਰ ਕਿੱਥੇ ਦਾ ਰਹਿਣ ਵਾਲਾ ਸੀਗਾ?
ਪਰਿਵਾਰ ਜੀ ਪਿੱਛੋਂ ਤਾਂ ਲੋਕਲ ਹੀ ਹੈਗੇ, ਬਟ ਪਿੱਛੋਂ ਦੱਸ ਰਹੇ ਕਿ ਐਡੀਲੇਡ ਆਸਟ੍ਰੇਲੀਆ ਤੋਂ ਫੈਮਿਲੀ ਆਈ ਹੋਈ ਸੀਗੀ, ਪਰ ਇੱਥੇ ਲੋਕਲ ਹੀ, ਮੈਨੂੰ ਨਾਂ ਭੁੱਲ ਗਿਆ, ਪਰ ਲੋਕਲ ਪੁੱਚੋ ਦਾ ਹੀ ਹੈਗਾ ਪਿੰਡ, ਚੱਕ ਬਖਤੂ, ਚੱਕ ਬਖਤੂ ਦਾ ਪਿੰਡ ਵਾਲੇ, ਹਾਂਜੀ।
ਵਾਪਰੀ ਆ ਲੁੱਟ ਦੀ, ਕੀ ਹੈ ਜੀ ਘਟਨਾ, ਕਿਹੋ ਜਿਹੀ ਕਾਰਵਾਈ?
ਕੱਲ੍ਹ ਜੀ ਸਾਨੂੰ ਰਾਤ ਨੂੰ ਲੇਟ ਨਾਈਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਪੁਲਿਸ ਸਟੇਸ਼ਨ ਨਈਆਂ ਵਾਲੇ ਦੇ ਏਰੀਆ 'ਚ ਇੱਕ ਫੈਮਿਲੀ ਗੋਨਿਆਣਾ ਮੰਡੀ ਜੈਤੋ ਰੋਡ ਸਾਈਡ ਤੇ ਇਨੋਵਾ ਗੱਡੀ 'ਚ ਕੋਈ ਫੈਮਿਲੀ ਫੰਕਸ਼ਨ ਜਾਂ ਵੈਡਿੰਗ ਅਟੈਂਡ ਕਰਕੇ ਆ ਰਹੇ ਸੀਗੇ ਤੇ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ ਬੱਚੇ ਨੂੰ ਜੋ ਪਤਾ ਲੱਗਿਆ ਕੁਝ ਅਨਈਜ਼ੀਨੈਸ, ਵੋਮਿਟਿੰਗ ਟਾਈਪ ਫੀਲ ਹੋ ਰਹੀ ਸੀਗੀ ਤੇ ਉਹਨਾਂ ਨੇ ਰੋਡ ਸਾਈਡ ਤੇ ਜਦੋਂ ਗੱਡੀ ਰੋਕੀ ਤੇ ਪਿੱਛੋਂ ਇੱਕ ਅਰਟਿਗਾ ਗੱਡੀ 'ਚ ਉਹਨਾਂ ਦੇ ਕਹਿਣ ਦੇ ਮੁਤਾਬਿਕ 7-8 ਬੰਦੇ ਆਏ ਔਰ ਜੋ ਲੇਡੀ ਸੀਗੀਆਂ ਵਿਕਟਿਮ, ਉਹਨਾਂ ਨੇ ਜੁਐਲਰੀ ਵਗੈਰਾ ਪਾਈ ਸੀ ਤੇ ਉਹਨਾਂ ਨੂੰ ਦੇਖ ਕੇ ਉਹਨਾਂ ਨੇ ਉਹਨਾਂ ਦੀ ਜੁਐਲਰੀ ਸਨੈਚ ਕੀਤੀ ਤੇ ਥੋੜ੍ਹਾ ਧੱਕਾ ਮੁੱਕੀ ਵੀ ਹੋਈ। ਤੇ ਵਿਕਟਿਮਸ ਦਾ ਕਹਿਣਾ ਹੈ ਕਿ ਇਹਨਾਂ ਨੇ ਇੱਕ ਕਿਸੇ ਨੇ ਗਨ ਪੁਆਇੰਟ ਤੇ ਵੀ ਉਹਨਾਂ ਨਾਲ ਸਨੈਚਿੰਗ ਕੀਤੀ ਤੇ ਉਸ ਦੇ ਤਹਿਤ ਉਹਨਾਂ ਨੇ ਆਪਣੀ ਜੁਐਲਰੀ ਕਾਫੀ ਦੱਸਦੇ ਹੈ ਉਹਨਾਂ ਤੋਂ ਖੋਹ ਕੇ ਲੈ ਗਏ। ਔਰ ਬੇਸਡ ਔਨ that information ਅਸੀਂ ਅੱਜ ਸਾਡੀ CIA 2 ਦੀ ਟੀਮ ਅਰਲੀ ਮਾਰਨਿੰਗ ਤੋਂ ਇਸੇ ਕੇਸ ਤੇ ਲੱਗੀ ਹੋਈ ਹੈ ਔਰ ਸਾਨੂੰ ਉਮੀਦ ਹੈ, ਕਿਉਂਕਿ ਗੱਡੀ ਦਾ ਤਾਂ ਕਲੀਅਰ ਫੁਟੇਜ ਸਾਨੂੰ ਮਿਲ ਗਈ ਹੈ ਤੇ ਵੱਖ-ਵੱਖ ਟੀਮਾਂ ਲਾਈਆਂ ਗਈਆਂ ਕਿ ਜਲਦ ਤੋਂ ਜਲਦ ਇਸ ਕੇਸ ਨੂੰ ਅਸੀਂ ਟਰੇਸ ਕਰੀਏ ਔਰ ਇਹ ਕਿਹੜੇ ਵਿਅਕਤੀ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕਰੀਏ।
ਮੈਮ, ਕਿੰਨੀ ਕੀਮਤ ਸੀ ਉਸਦੀ?
ਗੋਲਡ ਦੀ ਜੀ ਕੀਮਤ ਤਾਂ ਨਹੀਂ ਮੈਂ ਦੱਸ ਸਕਦੀ, ਬਟ ਕਿਉਂਕਿ ਉਹ ਦੱਸਦੇ ਕਿ ਵੈਡਿੰਗ ਤੋਂ ਆ ਰਹੇ ਸੀ ਔਰ ਰਾਣੀ ਹਾਰ ਵਗੈਰਾ ਦੱਸਦੇ ਤੇ could be ਮਤਲਬ ਹੈਵੀ ਜੁਐਲਰੀ ਵੀ ਹੋ ਸਕਦੀ ਹੈ।
ਮੈਮ, ਪਰਿਵਾਰ ਕਿੱਥੇ ਦਾ ਰਹਿਣ ਵਾਲਾ ਸੀਗਾ?
ਪਰਿਵਾਰ ਜੀ ਪਿੱਛੋਂ ਤਾਂ ਲੋਕਲ ਹੀ ਹੈਗੇ, ਬਟ ਪਿੱਛੋਂ ਦੱਸ ਰਹੇ ਕਿ ਐਡੀਲੇਡ ਆਸਟ੍ਰੇਲੀਆ ਤੋਂ ਫੈਮਿਲੀ ਆਈ ਹੋਈ ਸੀਗੀ, ਪਰ ਇੱਥੇ ਲੋਕਲ ਹੀ, ਮੈਨੂੰ ਨਾਂ ਭੁੱਲ ਗਿਆ, ਪਰ ਲੋਕਲ ਪੁੱਚੋ ਦਾ ਹੀ ਹੈਗਾ ਪਿੰਡ, ਚੱਕ ਬਖਤੂ, ਚੱਕ ਬਖਤੂ ਦਾ ਪਿੰਡ ਵਾਲੇ, ਹਾਂਜੀ।